ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਸਮਰਾਲੇ ਸਾਈਡ ਆਏ ਹਾਂ। ਆਪਣਾ ਇੱਥੇ ਸਟੋਰ ਕਾਰਤਿਕ ਕੋਲਡ ਸਟੋਰ 'ਚ ਸੀਡ ਪਿਆ ਸੀ ਤੇ ਉਹ ਸੀਡ ਆਪਾਂ ਦੇਖਣਾ ਹੈ ਅੱਜ, ਜਨਰੇਸ਼ਨ 3 ਦੇ 2 ਦਾ ਪੁਖਰਾਜ, ਡਾਇਮੰਡ ਤੇ LR ਕਰਦੇ ਹਾਂ। ਜਨਰੇਸ਼ਨ 2 ਦਾ ਪੁਖਰਾਜ ਹੈ ਇਹ, ਜਿਹੜਾ ਆਪਾਂ ਨੇ ਬਾਹਰ ਕਢਵਾਇਆ। ਇਹ ਕਿਸਾਨਾਂ ਵਾਸਤੇ ਕਢਵਾਇਆ, ਕੁਝ ਬੈਗ ਕਿਸਾਨਾਂ ਨੇ ਲੈ ਕੇ ਜਾਣੇ ਨੇ ਆਪਾਂ ਤੋਂ। ਜਨਰੇਸ਼ਨ 2 ਚ ਹੈ, ਸਾਰਾ ਬੀ ਗ੍ਰੇਡ ਆ, ਕੁਆਲਿਟੀ ਸੁਪਰ ਵੀਰੇ। ਤੇ ਕੇਰਾਂ ਬਿਲਕੁਲ ਸੁਕਾ ਕੇ ਦੁਬਾਰਾ ਪੈਕਿੰਗ ਕਰਕੇ ਆਪਾਂ 50 ਕਿਲੋ ਭਰਤੀ ਕਰਕੇ ਦੇਵਾਂਗੇ। ਕੁਆਲਿਟੀ ਵਾਈਜ਼ ਪੂਰਾ ਸੁਪਰ ਹੈ। ਜਨਰੇਸ਼ਨ 2 ਚ ਪੁਖਰਾਜ ਆ, ਜਨਰੇਸ਼ਨ 3 'ਚ ਵੀ ਪੁਖਰਾਜ ਪਿਆ ਆਪਣੇ ਕੋਲ। ਤੇ ਸਮਰਾਲਾ ਬੈਲਟ ਜਾਂ ਮਾਛੀਵਾੜਾ ਜ਼ਿਲ੍ਹੇ 'ਚ ਨੀਅਰ ਅਬਾਊਟ ਪੁਖਰਾਜ ਹੀ ਜ਼ਿਆਦਾ ਲੱਗਦਾ ਤੇ ਕੱਚੀ ਪਟਾਈ ਜਲਦੀ ਕਰ ਦਿੰਦੇ ਨੇ, ਪਰ ਇਹ ਕੁਛ ਕਿਸਾਨ ਆਪਣੇ ਵਾਸਤੇ ਸੀਡ ਤਿਆਰ ਕਰਨ ਵਾਸਤੇ ਜਨਰੇਸ਼ਨ 2 ਤੇ 3 ਲੈ ਕੇ ਜਾਂਦੇ ਨੇ ਤੇ ਕੱਚਾ ਪੱਟਿਆ ਜਾਂਦਾ। ਜਨਰੇਸ਼ਨ 2 'ਚ ਵੀ ਆਪਣੇ ਕੋਲ ਪੁਖਰਾਜ ਦਾ ਅਵੇਲੇਬਲ ਹੈ ਤੇ ਇਹਦੇ ਨਾਲ ਡਾਇਮੰਡ ਤੇ LR generation 2 ਜਾਂ 3 'ਚ ਅੰਦਰੋਂ ਬਾਹਰ ਕਢਵਾਇਆ ਤੀ ਆਪਾਂ ਨੇ ਕੁਛ। ਇੱਕ ਬੈਗ ਜਨਰੇਸ਼ਨ 4 ਦਾ ਵੀ ਕਢਵਾਇਆ। ਜਨਰੇਸ਼ਨ 4 ਆ ਇਹ ਤੇ ਜਨਰੇਸ਼ਨ 2 ਦਾ ਸੀਡ ਆਪਾਂ ਬਾਹਰ ਪਿਆ ਹੀ ਆਲਮੋਸਟ। ਕਾਰਤਿਕ ਕੋਲਡ ਸਟੋਰ ਆ ਜਿਹਦੇ 'ਚ ਇਸ ਟਾਈਮ ਆਪਾਂ ਖੜ੍ਹੇ ਆ ਤੇ ਇੱਥੇ ਵੀ ਆਪਣਾ ਪੁਖਰਾਜ ਜਨਰੇਸ਼ਨ 2 ਅਤੇ 3 ਤੇ ਡਾਇਮੰਡ ਜਨਰੇਸ਼ਨ 2 ਅਤੇ 3 ਦਾ ਸੀਡ ਅਵੇਲੇਬਲ ਹੈ ਇਸ ਟਾਈਮ। 200 250 ਬੈਗ ਹੀ ਬੈਲੈਂਸ ਆ, ਬਾਕੀ ਆਲਮੋਸਟ ਸੇਲ ਹੋ ਚੁੱਕੇ ਆ। ਤੇ ਇਹਨਾਂ ਦੇ ਮੇਨ ਓਨਰ ਪਾਂਡੇ ਜੀ ਨੇ। ਤੇ ਬਾਕੀ ਸੀਡ ਆਪਣਾ ਪੈਕਿੰਗ ਹੋ ਕੇ MP ਅਤੇ ਗੁਜਰਾਤ ਜਾਂਦਾ ਤੇ ਇਸ ਤਰ੍ਹਾਂ ਆਪਾਂ ਪੈਕਿੰਗ ਕਰਦੇ ਹਾਂ। ਪੈਕਿੰਗ ਕਰਕੇ ਇਹ ਮਾਲ ਗੁਜਰਾਤ ਤੇ MP ਜਾਂਦਾ। ਪਰ ਆਪਣਾ ਫੋਕਸ ਰਹੇਗਾ ਵੀ ਆਉਣ ਵਾਲੇ ਟਾਈਮ 'ਚ ਆਪਾਂ ਪੰਜਾਬ ਵਿੱਚ ਹੀ ਕਿਸਾਨਾਂ ਨੂੰ ਜਨਰੇਸ਼ਨ 2 ਜਾਂ 3 ਦਾ ਪੁਖਰਾਜ, ਡਾਇਮੰਡ ਤੇ LR ਦਈਏ। ਤੇ ਇਹਦਾ ਰੇਟ ਵੀ ਮੈਂ ਅਪਡੇਟ ਪਾ ਦਾਂਗਾ। ਤਕਰੀਬਨ ਤਕਰੀਬਨ 1200 ਤੋਂ 1300 ਰੁਪਏ ਲਮਸਮ ਆਪਾਂ ਜਨਰੇਸ਼ਨ 3 ਤੇ ਜਨਰੇਸ਼ਨ 2 ਪੁਖਰਾਜ ਦਿੱਤਾ ਤੀ ਆਪਾਂ ਨੇ 16 ਤੋਂ 1500-1600 ਰੁਪਏ ਪਰ ਬੈਗ ਤੇ ਡਾਇਮੰਡ ਦਾ 1700 ਰੁਪਏ ਬੈਗ ਜਨਰੇਸ਼ਨ 2 ਤੇ ਜਨਰੇਸ਼ਨ 3 1500 ਬੈਗ ਤੇ LR ਵੀ ਆਪਣੇ ਕੋਲ ਜਨਰੇਸ਼ਨ 2 ਤੇ 3 ਦਾ ਅਵੇਲੇਬਲ ਰਹਿੰਦਾ। ਹਰੇਕ ਚੀਜ਼ ਦਾ ਰੇਟ ਆਪਣਾ ਵੱਖਰਾ ਵੱਖਰਾ ਤੇ ਸੀਡ, ਜਿਸ ਵੀਰ ਨੂੰ ਸੀਡ ਚਾਹੀਦਾ ਹੋਇਆ, ਕੰਟੈਕਟ ਨੰਬਰ ਜ਼ਰੂਰ ਪਾਵਾਂਗੇ। ਪੁਖਰਾਜ ਤੇ LR ਦਾ ਸੀਡ।